ਤਰਨਤਾਰਨ ਦੇ ਪੁਲਿਸ ਥਾਣਾ ਸਦਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਥਾਣਾ ਸਦਰ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਪੰਡੋਰੀ ਗੋਲਾ ਦੇ ਵਿੱਚ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿੱਥੇ ਪਰਿਵਾਰਕ ਝਗੜੇ ਦੇ ਚੱਲਦੇ ਇੱਕ ਜੀਜੇ ਦੇ ਵੱਲੋਂ ਆਪਣੇ ਸਾਲੇ ਦੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਹੈ ਤਾਂ ਕਿ ਜਿੱਥੇ-ਜਿੱਥੇ ਫਾਇਰ ਜਿਹੜਾ ਹੈ ਘਰ ਦੇ ਵਿੱਚ ਉਹਨਾਂ ਦੇ ਚਲਾਏ ਗਏ ਨੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਿਹਾ ਕਿ ਆ ਆਕਰੇ ਲੂ ਝਗੜੇ ਦੇ ਚੱਲਦਿਆਂ ਜਿਹੜਾ ਤਾਂ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਕੇ ਜਾਣਦੇ ਆ ਕਿ ਮਾਮਲਾ ਪੂਰਾ ਕੀ ਹੈ ਪੁਲਿਸ ਮੌਜੂਦ ਹੈ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਤੇ ਕਾਰਨ ਇਹ ਘਰੇਲੂ ਝਗੜਾ ਚੱਲ ਰਿਹਾ ਸੀ ਤਾਂ ਘਰੇਲੂ ਝਗੜੇ ਦੇ ਚੱਲਦੇ ਜੀਜੇ ਦੇ ਵੱਲੋਂ ਆਪਣੇ ਸਾਲੇ ਦੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਹੈ ਮਾਮਲਾ ਪੂਰਾ ਕੀ ਹੈ ਆਹ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਆ ਹਲਕਾ ਖਡੂਰ ਸਾਹਿਬ ਦਾ ਪਿੰਡ ਹੈ ਪੰਡੋਰੀ ਗੋਲਾ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਪੰਡੋਰੀ ਗੋਲਾ ਅਧੀਨ ਥਾਣਾ ਸਦਰ ਦੇ ਅਧੀਨ ਆਉਂਦੇ ਪਿੰਡ ਦੇ ਵਿੱਚੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹਾਂਜੀ ਪੰਜੀ ਕੀ ਨਾਮ ਦੀ ਮੇਰਾ ਨਾਮ ਉਤਾਰ ਸਿੰਘ ਹੈ ਜੀ ਤੇ ਕੀ ਕਾਰਨ ਬਣੇ ਨੇ ਜਿਹੜੀ ਗੋਲੀ ਤੁਹਾਡੇ ਮਾਰੀ ਗਈ ਹੈ ਕਾਰਨ ਜੀ ਮੈਂ ਪੰਜਾਬ ਪੁਲਿਸ ਚ ਵਾਲੇ ਉਥੇ ਗੋਦਵਾਲ ਸਾਹਿਬ ਜੇਲ੍ਹ ਮੇਰੀ ਡਿਊਟੀ ਹੈ ਕੇਓ ਆਰਟੀ ਤੇ ਸਾਡਾ ਜੀਜਾ ਜੀ ਵੱਡਾ ਅੰਗਰੇਜ਼ ਸਿੰਘ ਉਤਰਸਵਰਨ ਸਿੰਘ ਤਰਨ ਤਰਨ ਰੈਸ਼ਾ ਉਹਨਾਂ ਦੀ ਤਨ ਸਰ ਮੱਲੇ ਪਿਛਲੇ ਕੁ ਸਮੇਂ ਤੋਂ ਉਹ ਗਲਤ ਬੰਦੇ ਉਹਦਾ ਬੈਠਣ ਉੱਠਣਿਆ ਤੇ ਉਹ ਸ਼ਰਾਬ ਪੀਣ ਦਾ ਆਦੀ ਆ ਤੇ ਹੋਰ ਵੀ ਹੋ ਨਸ਼ਈ ਕਿਸਮ ਦਾ ਸਾਰੇ ਵਕ ਵਕ ਤਰਾ ਨਸ਼ੇ ਕਰਦਾ ਉਹ ਸਾਡੀ ਲੜਕੀ ਦੀ ਤੇ ਸਾਡੇ ਭਾਂਜੇ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦਾ ਤੇ ਘਰੋਂ ਕੱਢਦਾ ਜਿਆ ਮਹੀਨਾ ਕੋ ਪਹਿਲਾਂ ਵੀ ਉਹਨਾਂ ਨੇ ਇਦਾਂ ਕੀਤਾ ਜੀ ਫਿਰ ਉਹ ਪਰਿਵਾਰਕ ਮੈਂਬਰ ਜਿਹੜਾ ਇਕੱਠੇ ਕਰਕੇ ਸਾਰਾ ਉਹਨੂੰ ਸਮਝਾਇਆ ਭਜਾਇਆ ਉਹ ਥੋੜਾ ਚਲੇ ਗਿਆ ਫਿਰ ਉਹ ਹਫਤਾ ਪਹਿਲਾਂ ਫਿਰ ਉਹਨੇ ਬੱਚਿਆਂ ਦੀ ਕੁੱਟਮਾਰ ਤੇ ਸਾਡੀ ਭੈਣ ਦੀ ਕਰਕੇ ਤੇ ਉਹਨਾਂ ਨੇ ਘਰੋਂ ਕੱਢਿਆ ਆ ਇੱਥੇ ਮੇਰੇ ਕੋ ਆਏ ਹੋਏ ਹੁਣ ਫੇਰ ਸਾਡੀ ਕੋਸ਼ਿਸ਼ ਸੀ ਵੀ ਇਨੂੰ ਸੁਝਾਵਾਂ ਭਜਾ ਕੇ ਤੇ ਕਿਉਂ ਬੱਚੇ ਹਣ ਤਗੜੇ ਹੋਏ ਨੇ ਆਪਣਾ ਪਰਿਵਾਰ ਦਾ ਵਸੀਬਾ ਕੀਤਾ ਜਾਵੇ ਪਰ ਉਹ ਲਗਾਤਾਰ ਉਹਨੀਆਂ ਆਤਾਂ ਵਿਗੜਦੀਆਂ ਗਈਆਂ ਮਿਤੀ 16 ਤਰੀਕ ਦੀ ਗੱਲ ਹੈ ਜੀ 16 ਨੂੰ ਮੈਂ ਪ੍ਰਵਾਸ ਮੇਂਤ ਮੌਜੂਦ ਹਾਂ ਤੋਂ ਆਪਣੇ ਕਰਨ ਸਾਥੇ ਸਾਥੀ ਨਾਲ ਆਇਆ ਬੁਲਟ ਮੋਟਰਸਾਈਕਲ ਤੇ ਤੇ ਆ ਕੇ ਗਲੀ 'ਚ ਰੌਲਾ ਪਾਉਣਾ ਸ਼ੁਰੂ ਕਰ ਲਲਕਾਰੇ ਜਿ ਮਰੇ ਜਦੋਂ ਬੂਹਾ ਖੋਲ ਕੇ ਮੈਂ ਵੇਖਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮਾਰ ਦੇਣ ਦੀ ਨੀਤ ਨਾਲ ਸਿੱਧੇ ਫਾਇਰ ਕੀਤੇ ਮੇਰੇ ਤੇ ਮੈਂ ਥੋੜਾ ਪਿਛੇ ਹਟਿਆ ਅੰਦਰਵਾਜਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨੇ ਲਗਾਤਾਰ ਹੀ ਫਾਇਰਿੰਗ ਕਰੀ ਗਿਆ ਉਹ ਗੋਲੀ ਫਿਰ ਮੇਰੇ ਲੱਗੀ ਇੱਕ ਤੇ ਮੈਂ ਡਿੱਗ ਪਿਆ ਤੇ ਉਹ ਗੋਲਿਆ ਦੀ ਆਵਾਜ਼ ਸੁਣ ਕੇ ਰੌਲੇ ਦੀ ਲਾਗੋ ਪੰਨੇ ਹੋਰ ਵੀ ਸਾਡਾ ਸਾਰੇ ਬੰਦੇ ਨੂੰ ਕੱਟਿਓਏ ਤੇ ਫਿਰ ਉੱਚ ਨੂੰ ਲਲਕਾਰੇ ਮਾਰਦੇ ਫਾਇਰ ਕਰਦੇ ਵਾਪਸ ਨਿਕਲ ਗਏ ਫਿਰ ਉੱਥੇ ਮੈਨੂੰ ਪ੍ਰਵਾਕ ਮੈਂਬਰਾਂ ਸਾਡਿਆਂ ਨੇ ਰੋਲੰਡ ਦੇ ਹਸਪੀਟਲ ਤਰਨਤਾਰ ਸੁਪਰ ਸਪੈਸ਼ਲਿਸਟ ਬਚਾਇਆ ਉੱਥੇ ਮੈਂ ਜੇਰੇ ਲਾ ਹੀ ਰਿਆਂ ਤੇ ਕੱਲ ਮੈਨੂੰ ਛੁੱਟੀ ਮਿਲੀ ਹੈ ਤੋਂ ਬਾਅਦ ਦੁਪਹਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਰਸੋਲੇ ਮੁਕਦਮਾ ਜੀ ਬਿਆਨ ਲੈ ਕੇ ਐਫ ਆਈ ਆਰ ਦਰਜ ਹੋ ਗਈ ਆ ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਆ ਜਿਹੜੇ ਪ੍ਰਸ਼ਾਸਨ ਤੋਂ ਮੰਗੇ ਹੋਈ ਆ ਉਹ ਸਾਨੂੰ ਜੱਗੂ ਭਗਵਾਨਪੁਰਿਆ ਤੇ ਲੰਡੇਹਰੀ ਕਹਿੰਦੇ ਵਕਵਾ ਗੈਂਗਸਟਰਾਂ ਨਾਮ ਲੈ ਕੇ ਧਮਕੀਆਂ ਦੇ ਰਿਹਾ ਲਗਾਤਾਰ ਫੋਨ ਤੇ ਕਿ ਮੈਂ ਤੁਹਾਡਾ ਸਾਰਾ ਪਰਿਵਾਰ ਮਾਰ ਕੇ ਪੇਸ਼ ਆਉਂਗਾ ਜਾਂ ਹੋਰ ਵੱਧ ਘਟ ਬੋਲ ਰਿਹਾ ਹੁਣ ਅਜੇ ਖਤਰਾ ਹੁਣ ਤਾਂ ਸਾਨੂੰ ਬਹੁਤ ਖਤਰਾ ਜੀ ਹੁਣ ਸਾਡੇ ਕੋਲ ਤੇ ਖਤਰਾ ਤਾਂ ਹੈ ਹੀ ਆ ਜਦੋਂ ਹੁਣ 24 ਘੰਟੇ ਤੋਂ ਧਮਕੀਆਂ ਫੋਨ ਲਗਾਤਾਰ ਆ ਰਹੇ ਨੇ ਸੁਰੱਖਿਆ ਦੀ ਜ਼ਰੂਰਤ ਹੈ ਸਾਡੀ ਮੰਗ ਹੈ ਵੀ ਉਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ ਸਿਕਿਉਰਿਟੀ ਦੇ ਐਸਆਈਐਸ ਪ੍ਰਸ਼ਾਸਨ ਜਿਹੜੀ ਦਿੱਤੀ ਉਹ ਆਰਡਰ ਕੋਈ ਆਇਆ ਹੈ ਹੀ ਆਪ ਹੀ ਚਲੋ ਪਰ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਜਲਦੀ ਜਲਦੀ ਕਿਉਂਕਿ ਉਹ ਹੋਰ ਨੁਕਸਾਨ ਨਾ ਕਰ ਸਕੇ ਉਹਦੇ ਕੋਲ ਆਪ ਦਾ ਹਥਿਆਰ ਵੀ ਹੈਗਾ ਕੋਈ ਆਪ ਦਾ ਹਥਿਆਰ ਨੇ ਬਣਾਇਆ ਕੋਈ ਰਵਾਲੋਅਰ ਹਥਿਆਰ ਪਰ ਉਹਨਾਂ ਤੇ ਜਿਹੜੇ ਹਥਿਆਰ ਫੈਰ ਕੀਤੇ ਹੋ ਦੋ ਤਿੰਨ ਤਰਾੰਦੇ ਹਥਿਆਰ ਸ਼ੰਦ ਫੈਰ ਹੋਏ ਨਜ਼ਾਇਰ ਵੀ ਰਿਹਾ ਦੋ ਕੋਲ ਹੋਣਗੇ ਜਦੋਂ ਗਲਤ ਬੰਦੇ ਨਾਲ ਉਹਦਾ ਉੱਠਣ ਬੈਠਣਿਆਂ ਕਿੰਨੇ ਕਿੰਨੇ ਕਿ ਫਾਇਰ ਜਿਹੜੇ ਹੋਏ ਆ ਜੇ ਤੁਹਾਡੇ ਘਰ ਉੱਪਰ ਜੇ ਲੱਗੇ ਤਾਂ ਉਹ ਫਾਇਰ ਆ ਤੁਸੀਂ ਵੇਖਦੇ ਆ ਵਕ ਵਕ ਜਗ੍ਹਾ ਲੱਗੇ ਕੋਈ ਵਾਈਫਾਇਰ ਕੋਈ ਲਗਭਗ 20 ਦੇ ਫਾਇਰ ਹੋਏ ਹੋਣਗੇ 15 20 ਫਾਇਰ ਲਗਾਤਾਰ ਹੋਏ ਲੱਗਾ ਤੇ ਕੀ ਵਜਾ ਰੰਜਿਸ਼ ਕੀ ਹੈ ਵਜਾ ਰੰਜਿਸ਼ ਕੀ ਉਹ ਨਸ਼ੀਦ ਨਸ਼ੇ ਕਰਦਾ ਵਾ ਤੇ ਪਰਵਾਦ ਦੀ ਕੁੱਟਮਾਰ ਕਰਦਾ ਤੇ ਅਸੀਂ ਡਾਕਣ ਦੀ ਕੋਸ਼ਿਸ਼ ਕੀਤੀ ਸਮਝਾਉਣ ਦੀ ਬਸ ਇਹੋ ਹੀ ਵਜਾ ਰੰਜਿਸ਼ ਹੈ ਹੋਰ ਤੇ ਕੋਈ ਇਹਨੂੰ ਕੀ ਕਹਿਣਾ ਜੀ ਤੁਹਾਡੀ ਭੈਣ ਤੁਹਾਡੇ ਕੋਲ ਹੀ ਨਹੀਂ ਪਈ ਹੈ ਉਹ ਹੁਣ ਉਹ ਦਿਨ ਤੇ ਸਾਡੇ ਕੋਲ ਹੀ ਆ ਮੇਰੇ ਭੈਣ ਤੇ ਭਾਂ ਜਾਉਂ ਵੀ ਡਰੇ ਸਹਿਮੇ ਪਏ ਆ ਉਹਨਾਂ ਨੂੰ ਖਤਰਾ ਮਤਲਬ ਹੈ ਉਹਨਾਂ ਨੂੰ ਆ ਖਤਰਾ ਜੀ ਉਹਨਾਂ ਨੂੰ ਖਤਰਾ ਹੈ ਸਾਨੂੰ ਸਾਰੇ ਪਰਵਾਸ ਨੂੰ ਖਤਰਾ ਉਹਨਾਂ ਨੂੰ ਵੀ ਖਤਰਾ ਹੀ ਹੈ ਜਿਹੜਾ ਬੰਦਾ ਨਸ਼ਈ ਹੈ ਇਹਦਾ ਕੋਈ ਨੁਕਸਾਨ ਕਰ ਸਕਦਾ ਉਹ ਮੌਕੇ ਤੇ ਪੁੱਛਦੇ ਕੋਈ ਫੋਲ ਵਗੈਰਾ ਕਿ ਮੇਰੇ ਤੇ ਕੋਈ ਆ ਖੋਲ ਮਿਲੇ ਪੁਲਿਸ ਨੇ ਤੂੰ ਸਭ ਕੁਝ ਲੈ ਕੇ ਗਈ ਖੋਲ ਵਗੈਰਾ ਆਪਣੇ ਉਹਨਾਂ ਨੇ ਉਹ ਆ ਕੇ ਚਲੋ ਐਫ ਆਈ ਆਰ ਉਹਨਾਂ 'ਤੇ ਕੱਟੀ ਹੋਈ ਆ ਅਰ ਗ੍ਰਿਫਤਾਰੀ ਨਹੀਂ ਕੋਈ ਹੋ ਸਕੀ ਅਜੇ ਤੱਕ ਸਾਡੀ ਉਹ ਹੀ ਮੰਗਿਆ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਗੁਰ ਕੀ ਨਾਮ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਇਹ ਕੀ ਘਟਨਾ ਕਰ ਰਿਹਾ ਵਾਪਰਿਆ ਜਿਹੜਾ ਤੁਹਾਡੇ ਪਿਤਾ ਵੱਲੋਂ ਗੋਲੀ ਚਲਾਈ ਗਈ ਹੈ ਤੁਹਾਡੇ ਸਾਰੇ ਪਰਿਵਾਰ ਦੇ ਇਹ ਮੇਰੇ ਇਹ ਪਿਤਾ ਜੀ ਦਾ ਨਾਮ ਸਰਦਾਰ ਅੰਗਰੇਜ਼ ਸਿੰਘ ਹੈ ਇਹ ਪਹਿਲਾਂ ਤੋਂ ਹੀ 1.5-2 ਸਾਲ ਹੋ ਗਿਆ ਸਾਨੂੰ ਤੰਗ ਕਰਦੇ ਆ ਵੀ ਨਸ਼ਾ ਕਰਦੇ ਆ ਸ਼ਰਾਬ ਬਹੁਤ ਪੀਂਦੇ ਆ ਤੇ ਇਹਨਾਂ ਨੇ ਸਾਨੂੰ ਪਹਿਲਾਂ ਵੀ 2-3 ਵਾਰੀ ਕੁੱਟਮਾਰ ਕਰਕੇ ਘਰੋਂ ਕੱਢਿਆ ਤੇ ਅੱਜ ਕੀ ਫੇਰ ਸਾਨੂੰ ਮਤਲਬ ਹੌਲੇ-ਹੌਲੇ ਲਾਗੇ ਫੇਰ ਇਹਨਾਂ ਨੇ ਕੱਟਤਾ ਆ ਫਾਇਰਿੰਗੋਂ ਤੋਂ 4-5 ਦਿਨ ਪਹਿਲਾਂ ਆਇਆ ਸਾਨੂੰ ਰਾਤੀ ਪਹਿਲਾਂ ਕਹਿੰਦੇ ਵੀ ਕਰੋ ਨਿਕਲ ਜਾਓ ਤੇ ਨਹੀਂ ਤੇ ਮਤਲਬ ਵੜ ਦੂੰਗਾ ਮੈਂ ਤੁਹਾਨੂੰ ਦੂਜਾ ਹਥਿਆਰ ਹੀ ਇਹਨਾਂ ਤੋਂ ਤਲਵਾਰ ਵਗੈਰਾ ਨਾਤਰ ਰੱਖੇ ਤੇ ਉਹ ਉਦੋਂ ਤੇ ਅਸੀਂ ਰਾਤ ਮਤਲਬ ਪੱਡੀ ਓਕੇ ਸੋਕੇ ਦੇ ਬਾਜੂ ਦਿਨੇ ਫਿਰ ਆਏ ਇੱਥੇ ਆਏ ਤੇ ਇਹਨਾਂ ਨੇ ਦੂਜੇ ਮਾਰਾ ਫੋਨ ਤੇ ਧਮਕੀਆਂ ਦੇਂਦੇ ਸਾਨੂੰ ਵੀ ਮੇਰੇ ਗੈਂਗਸਟਰ ਹੈਗੇ ਆ ਮੇਰੇ ਨਾਲ ਬਾਜੂ ਫਾਇਰਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿੱਦਣੋਂ ਫਾਇਰਿੰਗ ਕੀਤੀ ਉਧਰ ਮਾਮਾ ਜੀ ਦੇ ਘਰੇ ਤੇ ਇਹਨਾਂ ਨੂੰ ਜਦੋਂ ਦੂਜਾ ਮਾਰ ਆਏ ਤੇ ਪਹਿਲਾਂ ਲਲਕਾਰੇ ਮਾਰੇ ਜਦੋਂ ਬੂਆ ਖੋਲਿਆ ਉਹਨਾਂ ਨੇ ਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਉਹ ਇੱਕ ਗੋਲੀ ਜਿਹੜੀ ਪੱਟ ਚੋਂ ਹੋ ਗਈ ਆਰ ਪਰ ਹੋ ਗਈ ਹੈ ਤੇ ਉਹ ਦੂਜਾ ਮਾਰ ਆ ਉਹ ਬਾਅਦ ਚੋਂ ਦਾਖਲ ਕਰਾਇਆ ਉਸ ਦਿਨ ਇੱਥੇ ਦਬਰਨਾਲਾ ਦੇ ਹਸਪਤਾਲ ਸਪੈਸ਼ਲਿਸਟ ਹਸਪੀਟਲ ਤੇ ਫਿਰ ਇਹਨਾਂ ਦੇ ਸਵੇਰੇ ਫਿਰ ਇਹਨਾਂ ਨੇ ਸਾਨੂੰ ਕਾਲ ਕੀਤੀ ਹੈ ਵੀ ਕੋਈ ਵੀ ਇਹਨਾਂ ਨੂੰ ਡਰ ਖਤਰਾ ਨਹੀਂ ਹੈਗਾ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵਾ ਵੀ ਪ੍ਰਬੰਧ ਕਰ ਲਓ ਜਿੰਨਾ ਆਪਦਾ ਕਰ ਸਕਦੇ ਮੈਂ ਆਪਦੀ ਪੂਰੀ ਤਿਆਰੀ ਕੀਤੀ ਹੋਈ ਹੈ ਹਾਂਜੀ ਇਹ ਹੁਣ ਕੀ ਚਾਹੀਦਾ ਸੰਤਨ ਸਾਫ ਚਾਹੀਦਾ ਮੈਂ ਵੀ ਜਿਹੜਾ ਹੁਣ ਐਫ ਆਈ ਆਰ ਦਰਜ ਵਾ ਜਾਂਦੇ ਨਾ ਗ੍ਰਿਫਤਾਰ ਕੀਤਾ ਜਾਏ ਸਾਡੇ ਲਈ ਤੇ ਖਤਰਾ ਹੈ ਮੇਰੇ ਦੀ ਮੇਰੇ ਮਾਤਾ ਜੀਲੀ ਵੀ ਹਾਂਜੀ ਸਾਰੇ ਇੱਕ ਪਿੰਡੋੜੀ ਗੋਲੇ ਕੋਈ ਜੀਜੇ ਵੱਲੋਂ ਸਾਲੇ ਨੂੰ ਗੋਲੀ ਮਾਰੀ ਗਈ ਹੈ ਉਹ ਕੀ ਹੈ ਮਾਮਲਾ ਸਰ ਪੂਰਾ ਉਹ ਮਾਮਲਾ ਇਹ ਜਿਹੜਾ ਅਵਤਾਰ ਸਿੰਘ ਉਹ ਪੰਜਾਬੀ ਪੜੂਡੀ ਕਰਦਾ ਤੇ ਅੰਗਰੇਜ਼ ਸਿੰਘ ਦਾ ਸਾਲਾ ਜੀ ਉਹ ਅੱਛਾ ਜੀ ਅੰਗਰੇਜ਼ ਸਿੰਘ ਜਿਹੜਾ ਉਹਦੀ ਭੈਣ ਕੁੱਟਮਾਰ ਕਰਦਾ ਸੀ ਅੱਛਾ ਜੀ ਕਬੀ ਤੇ ਸ਼ਰਾਬ ਉਹ ਪੀਂਦਾ ਸੀ ਅੱਛਾ ਜੀ ਉਹ ਰੋਦੇ ਇਸ ਗੱਲ ਤੋਂ ਨਾ ਮਾਰ ਕੋਟ ਕਿਵੇਂ ਅੱਛਾ ਜੀ ਲੈਗਨੋ ਨੇ ਉਹ ਗੁੱਸੇ ਜਾ ਕੇ ਉਹਦੇ ਤੇ ਕਰ ਆ ਕੇ ਦੁਜ ਲਈ ਆ ਅੱਛਾ ਜੀ ਉੱਥੋਂ ਉਹ ਭੱਜ ਗਿਆ ਅਸੀਂ ਦੀ ਗੱਲ ਕਰਾਂਗੇ ਆਪਾਂ ਨੂੰ ਗੱਲ ਕਰਾਂਗੇ ਐਫ ਆਈ ਆਰ ਦਰਜ ਹੋ ਗਈ ਉਹਦੇ ਨੇ ਆਪਾਂ ਚ ਦਰਜ ਹੋ ਗਿਆ ਨਾਲ ਸਰੋ ਪਹਿਲੇ ਅੱਜ ਵੀ ਕਹਿੰਦੇ ਆ ਕਿ ਸਾਨੂੰ ਧਮਕੀਆਂ ਦਵਾਉਂਦਾ ਕਦੇ ਜੱਗੂ ਭਗਵਾਨਪੁਰੇ ਦੀਆਂ ਕਦੇ ਲੰਡੇ ਦੀਆਂ ਕੋਈ ਗੰਦੀ ਅਸੀਂ ਨੂੰ ਗੁਫ਼ਤਾ ਕਰਾਂਗੇ ਛਿੱਤੀ ਛਿੱਤੀ ਉਹ ਡਾਕਟਰੇਸ਼ ਕਰਨੇ ਆ ਗਏ ਨਹੀਂ ਸੀਗਾ ਸ਼ਾਪੇ ਮਰੇਗਾ ਪਰ ਜਾ ਕੇ ਕਿ ਨਹੀਂ ਗਾ ਤੁਸੀਂ ਬਣੇ ਰਹੋ ਸਾਡੇ ਨਾਲ ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ ਗ੍ਰੇਡ ਪੰਜਾਬ ਟੀਵੀ ਤਰਨਤਾਰਨ